ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਜੀ, ਫਟਾਫਟ ਕਰੀਏ ਗੱਲਾਂ ਬਾਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸੁਬਾਹ ਸੁਬਾਹ ਦੀ। ਹੋਰ ਕਿਵੇਂ, ਠੀਕ ਠਾਕ ਹੋ ਸਾਰੇ? ਤੇ ਕਿਵੇਂ, ਉੱਠ ਖੜੇ, ਪੀ ਲਿਆ ਚਾਹ ਪਾਣੀ? ਫ੍ਰੀ ਫਾਇਰ ਕਿੰਗ, ਹਾਂਜੀ, ਹੈਲੋ ਜੀ, ਹੈਲੋ ਜੀ, ਹੈਲੋ। ਚਾਹ ਪੀਓ, ਆ ਜਾਓ, ਚਾਹ ਪੀਓ। ਲਾਈਕ ਕਰ ਦਿਓ ਜੀ ਆਪਣੇ, ਲਾਈਕ ਕਰ ਦਿਓ, ਫਟਾਫਟ ਕਮੈਂਟ ਕਰ ਦਿਓ ਮਿੱਠੇ ਮਿੱਠੇ।
ਭਗਵੰਤ ਸਿੰਘ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਗਵੰਤ ਸਿੰਘ ਜੀ, ਹੋ ਠੀਕ ਠਾਕ ਹੋ? ਚਾਹ ਪੀਓ। ਗੁੱਡ ਮਾਰਨਿੰਗ ਸਵੇਰ ਸਵੇਰ ਦੀ। ਸ਼ੇਅਰ ਕਰ ਦਿਓ ਆਪਣੀ ਚੱਲਦਾ ਚੱਲਦਾ ਲਾਈਵ। ਆ ਜਾਓ ਫਿਰ, ਜਦੋਂ ਆਪਣੇ ਜਾਣ ਦਾ ਟਾਈਮ ਹੋ ਜਾਂਦਾ ਉਦੋਂ ਸਾਰੇ ਆਪਾਂ ਇਕੱਠੇ ਹੋ ਜਾਂਦੇ ਆ, ਹਨਾ? ਫਿਰ ਉਦੋਂ ਟਾਈਮ ਹੋ ਜਾਂਦਾ ਜਾਣ ਦਾ। ਆ ਜਾਓ, ਆ ਜਾਓ ਫਟਾਫਟ। ਮੋਹਿਤ ਗਰਗ, ਹੈਲੋ ਹੈਲੋ ਬੇਟੇ, hello. Mohit Garg, your oil price? ਹਾਂਜੀ, ਕਿੱਥੇ ਮੰਗਵਾਉਣਾ, ਇੰਡੀਆ 'ਚ ਜਾਂ ਬਾਹਰ? ਕਾਲੇ ਵਾਲਾਂ ਵਾਲਾ ਪਲੀਜ਼ ਕਮੈਂਟ। ਨਹੀਂ ਤਾਂ ਜ਼ਿਆਦਾ ਇਨਫੋਰਮੇਸ਼ਨ ਲੈਣੀ ਹੈਗੀ ਤਾਂ ਤੁਸੀਂ ਉਹ ਕਰ ਲਿਓ, ਕਾਲ ਕਰ ਲਿਓ। ਬਲਦੇਵ ਸਿੰਘ ਰਾਇਆ, ਹੱਸਦੇ ਵਸਦੇ ਰਹੋ। ਹੋਰ ਕਿਵੇਂ ਹੋ? ਚਾਹ ਪੀਓ। ਹੁਣ ਆਏ ਨਾ ਕਹਦੀ ਜਦੋਂ ਵੀ ਮੈਂ ਫੋਨ ਕਰਦਾ ਜਾਂ ਮੈਂ ਮੈਸੇਜ ਕਰਦਾ ਉਦੋਂ ਚਾਹ ਪੀ ਖਾਈ ਪੀ ਜਾਂਦੇ ਹੁੰਦੇ ਹੋ ਨਾ, ਆਏ ਨਾ ਕਹਿ ਦਿਓ ਹੁਣ। ਇਸ਼ਨਤ ਵਿਸ਼ਨਤ, ਰਾਮ ਰਾਮ ਜੀ, ਰਾਮ ਰਾਮ ਜੀ, ਰਾਮ ਰਾਮ ਜੀ, ਰਾਮ ਰਾਮ। ਹੋਰ ਬਲਦੇਵ ਸਿੰਘ ਜੀ ਕਿਵੇਂ ਹੋ ਭਾਜੀ?
ਮੋਹਿਤ ਗਰਗ ਹਰਿਆਣਾ ਚ, ਓਕੇ ਓਕੇ, ਹਾਂਜੀ, ਤਿੰਨ ਹਜ਼ਾਰ ਦਾ ਲੀਟਰ ਹੈ ਜੀ। ਬਲਦੇਵ ਸਿੰਘ ਖੁਸ਼ ਹੋ ਗਏ। ਪੱਗਾ ਸਿੰਘ, ਆਂਟੀ ਜੀ ਮੇਰੀਆਂ ਅੱਖਾਂ ਬਹੁਤ ਜ਼ਿਆਦਾ ਕਮਜ਼ੋਰ ਨੇ, ਪਰੇਸ਼ਾਨੀ ਬਹੁਤ ਹੁੰਦੀ ਹੈ, ਦਿਨ ਹਾਲ ਬਹੁਤ ਖਰਾਬ ਰਹਿੰਦਾ ਹੈ, ਇਲਾਜ ਦੱਸੋ। ਇਹਦੇ ਵਾਸਤੇ ਬੇਟੇ ਤੁਸੀਂ ਲਿਓ ਸੌਂਫ, ਬਦਾਮ ਤੇ ਮਿਸ਼ਰੀ, ਤਿੰਨੇ ਚੀਜ਼ਾਂ ਨਾ ਸੌ ਸੌ ਗ੍ਰਾਮ ਲੈ ਕੇ ਤੇ ਵਿੱਚ ਇੱਕ ਚਮਚਾ ਵੱਡਾ ਪਾ ਲਿਓ ਕਾਲੀਆਂ ਮਿਰਚਾਂ ਦਾ, ਰਗੜ ਕੇ ਪੀਸ ਕੇ ਪਾਊਡਰ ਬਣਾ ਕੇ ਰਾਤ ਨੂੰ ਦੁੱਧ ਨਾਲ ਲੈਣਾ ਸਟਾਰਟ ਕਰ ਦਿਓ ਇਹਨੂੰ। ਰਾਤ ਨੂੰ ਇਹਨੂੰ ਦੁੱਧ ਨਾਲ ਲੈਣਾ ਸਟਾਰਟ ਕਰ ਦਿਓ ਬੇਟਾ, ਤੇ ਉਹਦੇ ਨਾਲ ਕਾਫੀ ਠੀਕ ਹੋ ਜਾਊਗਾ। ਇਹਦੇ ਨਾਲ ਥੋੜੇ ਜਿਹੇ ਦਿਨਾਂ 'ਚ ਹੀ ਫਰਕ ਪੈ ਜਾਊਗਾ। ਬਲਦੇਵ ਸਿੰਘ ਬਸ ਗੁਰੂ, ਬਲਦੇਵ ਸਿੰਘ ਰਾ ਬਸ ਦੁਆਵਾਂ ਨੇ ਜੀ ਤੁਹਾਡੀਆਂ। ਕੋਈ ਗੱਲ ਨਹੀਂ ਜੀ, ਮੇਰਾ ਆਸ਼ੀਰਵਾਦ ਤੁਹਾਡੇ ਨਾਲ ਹੈ, ਆਪਾਂ ਆਸ਼ੀਰਵਾਦ ਦਿੰਦੇ ਰਹਾਂਗੇ। ਮੈਂ ਫੋਨ ਕਰਨਾ ਸੀ ਭਾਜੀ ਕੱਲ, ਫਿਰ ਮੈਂ ਪੂੜੇ ਪਕਾਉਣ ਲੱਗ ਗਈ, ਖੀਰ ਪੂੜੇ ਬਣਾਉਣ ਲੱਗ ਗਈ। ਪਰਸੋਂ ਸੱਚ, ਪਰਸੋਂ ਕਰਨਾ ਸੀ। ਹੋਰ ਸੁਣਾਓ? ਕਰ ਦਿਓ ਫਟਾਫਟ ਕਮੈਂਟ ਭਾਜੀ, ਕਮੈਂਟ ਵਾਲੀ ਲਾਈਨ ਲਿਆ ਦਿਆ ਕਰੋ। ਬਲਦੇਵ ਸਿੰਘ ਜੀ, ਆਹ ਕਮੈਂਟ ਚੱਕ ਦਿਆ ਕਰੋ ਤੇ ਇੱਕ ਭਗਵੰਤ ਸਰਾਏ ਜੀ, ਤੁਸੀਂ ਵੀ ਚੱਕ ਦਿਆ ਕਰੋ ਫੱਟੇ। ਰਹਿਮਤ, ਹਾਂਜੀ, ਕਿੱਥੋਂ ਦੇ ਹੋ ਤੁਸੀਂ ਆਪ ਜੀ? ਮੈਂ ਬੇਟਾ ਰਾਜਸਥਾਨ ਤੋਂ ਆ। ਭੀਮਰਾਜ ਬਲੌਗ, ਰਾਮ ਰਾਮ ਜੀ, ਰਾਮ ਰਾਮ ਬੇਟਾ। ਇੱਕ ਪਰੇਸ਼ਾਨੀ ਹੋਰ ਆਂਟੀ ਜੀ, ਮੈਨੂੰ ਹੈੱਡ ਤੋਂ ਜ਼ਿਆਦਾ ਟੈਨਸ਼ਨ ਹੁੰਦਾ ਹੈ, ਇਲਾਜ ਦੱਸੋ। ਬੇਟਾ ਤੁਸੀਂ ਨਾ ਮੈਨੂੰ ਕਾਲ ਕਰ ਲਿਓ, ਮੈਂ ਪਰਸੋਂ ਨੰਬਰ ਲਿਖਾਇਆ ਸੀ ਨਾ ਤੁਹਾਨੂੰ। ਮੱਖਣ ਪਾਲ, ਗਰੰਟੀ ਆਈਜ਼ ਵਾਲਾ ਫਾਰਮੂਲਾ ਰੋਂਗ ਹੈ? ਨਹੀਂ ਜੀ, ਕੋਈ ਰੋਂਗ ਨਹੀਂ ਇਹਦੇ ਵਿੱਚ, ਬਜ਼ੁਰਗਾਂ ਦਾ ਹੈ ਇਹ। ਬਾਕੀ ਅਗਰ ਤੁਹਾਨੂੰ ਰੋਂਗ ਲੱਗਦਾ ਤੁਸੀਂ ਨਾ ਵਰਤੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਰ ਇਹ ਬਜ਼ੁਰਗਾਂ ਦੇ ਫਾਰਮੂਲੇ ਨੇ, ਨਾ ਕਿ ਆਪਣੇ ਘਰੋਂ ਤੋਰੇ ਹੋਏ ਨੇ, ਆਪਾਂ ਘਰੋਂ ਬਣਾਏ ਹੋਏ ਨੇ ਇਹ। ਹੁਣ ਤੁਸੀਂ ਮੈਨੂੰ ਇਹ ਦੱਸੋ, ਗਰੰਟੀ ਤਾਂ ਤੁਸੀਂ ਮੰਗ ਲਈ ਹੈ ਨਾ, ਬਦਾਮ ਤੇ ਸੌਂਫ ਤੇ ਮਿਸ਼ਰੀ ਦੇ ਵਿੱਚ ਕੀ ਚੀਜ਼ ਹੁੰਦੀ ਹੈ? ਥੋੜਾ ਜਿਹਾ ਜਾਂਚ ਕਰਿਓ, ਸਰਚ ਕਰਿਓ। ਸੱਚਨ ਦੀ ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ। Thank you ਬੇਟੇ, thank you. Sunil Kumar, ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ ਬੇਟਾ। ਬਲਦੇਵ ਸਿੰਘ ਰਾਏ, ਤੁਹਾਨੂੰ ਖਾਣ ਪੀਣ ਤੋਂ ਹੀ ਵੇਹਲ ਨਹੀਂ ਮਿਲਦੀ, ਫੋਨ ਕਿੱਥੇ? ਉਹ ਨਾ ਮੇਰਾ ਤਾਂ ਨਾਂ ਬਦਨਾਮ ਹੈ, ਉਹ ਤੁਹਾਡੇ ਹੀ ਦੋਹਤੇ ਦੋਹਤੀਆਂ ਆਏ ਫਿਰਦੇ ਹੁੰਦੇ ਨੇ, ਉਹੀ ਕਹਦੇ ਮੰਮਾ ਅੱਜ। ਫਿਰ ਮੈਂ ਕਿਹਾ ਉਹ ਮੰਨਤ ਆਈ ਹੋਈ ਸੀ, ਫਿਰ ਮੇਰਾ ਮੰਨਤ ਮੈਂ ਕਿਹਾ ਦੋ ਚਾਰ ਦਿਨ ਆਈ ਹੈ ਵਿਚਾਰੀ, ਹੁਣ ਫਿਰ ਉਹ ਤੋਂ ਫਿਰ ਨਹੀਂ ਛੇਤੀ ਆਇਆ ਜਾਣਾ, ਸਾਉਣ ਦਾ ਮਹੀਨਾ ਲੰਘ ਜੂਗਾ, ਚਲੋ ਕੁੜੀ ਨੂੰ ਮੈਂ ਬਣਾ ਕੇ ਉਹ ਸ਼ਗਨ ਜਾ ਕਰਦਿਆਂ ਵੀ ਹਾਂ ਸਾਉਣ ਦੇ ਮਹੀਨੇ 'ਚ ਕਰਤਾ। ਮੱਖਣ ਪਾਲ ਕੀ ਹੁੰਦਾ ਦੱਸੋ ਬੇਟੇ, ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਤੂੰ ਸਰਚ ਕਰ ਪੁੱਤ, ਪੜ੍ਹਿਆ ਲਿਖਿਆ ਬੰਦਾ ਹੈ। ਢਿੱਲੋਂ ਸਰ, ਤੁਹਾਡੇ ਟੌਂਸਲ ਦਾ ਦੱਸੋ ਜੀ। ਟੌਂਸਲ ਗਰਾਰੇ ਕਰਿਆ ਕਰੋ ਜੀ, ਟੌਂਸਲ ਹੋ ਗਏ ਤਾਂ ਤੁਹਾਡੇ। ਬਲਦੇਵ ਸਿੰਘ ਗੁਰਾਇਆ, ਹਾਂ। ਗੈਮਰ ਸਿੰਘ ਹੈਲੋ ਜੀ, ਹੈਲੋ ਬੇਟੇ, ਹੈਲੋ। ਕਿਸ਼ਨ ਨਮਸਕਾਰ ਮੈਮ। ਕਿਸ਼ਨ ਸੁਧਾ ਹੈਲਥ ਫਾਊਂਡੇਸ਼ਨ, ਨਮਸਕਾਰ ਮੈਮ। ਨਮਸਕਾਰ ਬੇਟਾ, ਨਮਸਕਾਰ। ਗੇਮਰ ਸਿੰਘ, ਕਿੱਥੋਂ ਦੇ ਹੋ ਤੁਸੀਂ? ਮੈਂ ਬੇਟਾ ਰਾਜਸਥਾਨ ਤੋਂ ਆ, ਹਨੂੰਮਾਨਗੜ੍ਹ ਤੋਂ। ਹਰਮਨ ਸਿੰਘ ਹੈਲੋ ਜੀ, ਹੈਲੋ। ਖਾਣਾ ਪੀਣਾ ਲਾਹੇ ਦਾ, ਹੋਰ ਖਾਣਾ ਪੀਣਾ ਲਾਹੇ ਦਾ। ਪ੍ਰਾਊਡ ਪੰਜਾਬੀ, ਬਾਲ ਝੜਦੇ ਆ ਜੀ। ਬਾਲ ਝੜਨ ਤੋਂ ਬੇਟਾ ਮੈਂ ਇੱਕ ਨਾ ਫਾਰਮੂਲਾ ਪਾਇਆ ਹੋਇਆ, ਆਪਣੇ ਇੰਸਟਾਗ੍ਰਾਮ ਤੇ ਵੀ ਪਿੰਨ ਕੀਤਾ ਹੋਇਆ ਉਹ। ਅਰਸ਼ਪ੍ਰੀਤ ਕੌਰ ਮਾਵੀ, ਹੈਲੋ, I am Jaiveer aunty ਜੀ। ਓਕੇ ਜੀ, ਸਵਾਗਤ ਹੈ ਜੀ ਤੁਹਾਡਾ। ਕਿਸ਼ਨ, ਅੱਛਾ ਮੈਮ ਆਪ ਤੋਂ ਪੜੋਸੀ ਹੋ ਹਮਾਰੇ। ਓਕੇ ਬੇਟਾ। ਆਪਣੇ ਨਾ ਇੱਕ ਫਾਰਮੂਲਾ ਪਾਇਆ ਹੋਇਆ ਉਹਦੇ ਵਿੱਚ, ਦੇਖੀ ਤਾਂ ਆਪਣੇ ਇੰਸਟਾਗ੍ਰਾਮ ਤੇ ਵੀ ਪਿੰਨ ਕੀਤਾ ਹੋਇਆ ਤੇ ਇੱਕ ਉਹਦੇ ਤੇ ਮੱਖਣਪਾਲ, ਜਿਸ ਦਿਨ ਇਹ ਫਾਰਮੂਲੇ ਨਾਲ ਠੀਕ ਹੁੰਦਾ ਹੋਇਆ ਕੋਈ ਦੱਸ ਦੇਣਾ। ਓਕੇ ਜੀ, ਜ਼ਰੂਰ ਦੱਸਾਂਗੇ, ਫਿਕਰ ਨਾ ਕਰੋ ਤੁਸੀਂ, ਫਿਕਰ ਨਹੀਂ ਕਰੀਦਾ ਹੁੰਦਾ ਐਡਾ ਵੱਡਾ। ਅੱਛਾ, ਪਤਾ ਕੀ ਕਰਨਾ ਹੈਗਾ, ਤੇਲ ਬਣਾਉਣਾ ਦੱਸਿਆ ਹੋਇਆ ਹੈ, ਦੱਸ ਵੀ ਰੱਖਿਆ ਹੈ, ਅਗਰ ਨਾ ਕਿਸੇ ਤੋਂ ਬਣੇ ਤਾਂ ਆਪਾਂ ਭੇਜ ਵੀ ਦਿੰਨੇ ਆ। ਤੁਸੀਂ ਜਾ ਕੇ ਇੰਸਟਾਗ੍ਰਾਮ ਦੀ ਆਈਡੀ ਮੇਰੀ ਖੋਲੋ ਤੇ ਉਹਦੇ ਉੱਤੇ ਪਿੰਨ ਕਰਿਆ ਹੋਇਆ, ਫੇਸਬੁੱਕ ਤੇ ਪਿੰਨ ਕਰਕੇ ਰੱਖਿਆ ਹੋਇਆ। ਅਗਰ ਤੁਸੀਂ ਮਤਲਬ ਮੈਂ ਤੁਹਾਡੀ ਸਹੂਲਤ ਵਾਸਤੇ ਸਾਰਿਆਂ ਵਾਸਤੇ ਉਹਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਹੈ, ਸਾਰਾ ਦੱਸਿਆ ਹੋਇਆ ਵੀ ਇਸ ਤਰ੍ਹਾਂ ਤੁਸੀਂ ਘਰੇ ਬਣਾ ਸਕਦੇ ਹੋ, ਠੀਕ ਹੈ।
ਯੂਪੀਆਈ बताओ। मेरी सिस्टर को बच्चा नहीं हो रहा, उपाय बताओ। ਰਿਪੋਰਟਾਂ ਭੇਜੋ ਬੇਟਾ, ਰਿਪੋਰਟਾਂ ਤੋਂ ਬਿਨਾਂ ਨਹੀਂ। मुझे गठिया की शिकायत है, गोडे और घुटने बहुत दर्द करते हैं, क्या करूं? मेरे नाम कांता है ਬਿਮਰਾ ਬਲੌਗਸ। ਬੇਟਾ, ਗੋਲਡਨ ਟੀ ਪੀਆ ਕਰੋ, ਉਹਦੇ ਨਾਲ ਕਾਫੀ ਰਿਲੀਫ ਮਿਲਦਾ। ਗੋਲਡਨ ਟੀ ਆਪਣੀ YouTube ਤੇ ਦੱਸੀ ਹੋਈ ਹੈ, ਐਸੇ ਦੇ ਉੱਤੇ ਆਪਾਂ ਸਾਰਾ ਕੁਝ ਦੱਸ ਰੱਖਿਆ, ਤੁਸੀਂ ਉਸ ਤਰ੍ਹਾਂ ਬਣਾਓ ਤੇ ਪੀਓ, ਬਹੁਤ ਫਰਕ ਪੈਂਦਾ ਹੈ। उनके ਹਸਬੈਂਡ में ਪ੍ਰੋਬਲਮ ਹੈ। ਹਾਂਜੀ ਹਾਂਜੀ, ਆਪਣੇ ਹੈ ਸ਼ੁਕਰਾਣੂਆਂ ਦੀ ਦਵਾਈ, ਸਾਰਾ ਕੁਝ ਮਿਲਦਾ। ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਮੇਰਾ ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ ਬੇਟਾ ਆਪਣਾ ਫੋਨ ਨੰਬਰ ਹੈ। ਇਹ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਤੁਸੀਂ ਗੱਲ ਕਰ ਸਕਦੇ ਹੋ ਮੇਰੇ ਨਾਲ, ਠੀਕ ਹੈ। ਅਗਰ ਆਪਣੇ YouTube ਨੂੰ ਕਿਸੇ ਨੇ ਫੋਲੋ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਕਰ ਸਕਦੇ ਹੋ ਜੀ। ਸਾਰਾ ਕੁਝ ਉਹਦੇ ਉੱਤੇ ਤੇਲ ਬਣਾਉਣਾ ਦੱਸਿਆ ਹੋਇਆ ਹੈ, ਸਾਰੀਆਂ ਚੀਜ਼ਾਂ ਘਰੇਲੂ ਨੁਸਖੇ ਆਪਣੇ ਦੱਸੇ ਹੋਏ ਆ। ਤੁਸੀਂ ਕੋਈ ਵੀ ਅਪਣਾਓ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਉਹਨਾਂ ਨੂੰ ਅਪਣਾ ਸਕਦੇ ਹੋ, ਕੋਈ ਟੈਨਸ਼ਨ ਵਾਲੀ ਗੱਲ ਹੈ ਨਹੀਂ ਗੀ। ਅੰਟੋਨੋਵਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। सुमत शेवाल आंटी कहाँ से हो? मैं राजस्थान ਤੋਂ ਬੇਟਾ। मोटापा कम करने का उपाय बताओ। ਮੋਟਾਪਾ ਕਮ ਕਰਨ ਦਾ ਵੀ ਪਾਇਆ ਹੋਇਆ ਬੇਟਾ, ਸੱਤਵੀਂ ਅੱਠਵੀਂ ਵੀਡੀਓ ਆਪਣੇ ਇਹਦੇ ਵਿੱਚ ਲਾਈਵ ਆਪਣੇ YouTube ਤੇ। ਸਤਨਾਮ ਸਿੰਘ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਸਵੇਰੇ ਸਵੇਰੇ ਨਾ ਸੋਹਣੇ ਮੈਸੇਜ ਕਰੀਦੇ ਹੁੰਦੇ ਨੇ, ਬੜੇ ਸਿਆਣੇ ਸਿਆਣੇ ਆਪਣੇ ਵਿੱਚ ਬੈਠੇ ਹੁੰਦੇ ਨੇ। ਬੇਟਾ, ਜਦੋਂ ਤੁਸੀਂ ਕੋਈ ਗੱਲ ਕਰਨੀ ਹੁੰਦੀ ਹੈ ਨਾ, ਢੰਗ ਨਾਲ ਕਰੀਦੀ ਹੁੰਦੀ ਹੈ ਵੀ ਆਪਾਂ ਕੀ ਪੁੱਛ ਰਹੇ ਅੱਗੋਂ ਅੱਗੋਂ ਕਿਹੋ ਜਿਹਾ ਇਨਸਾਨ ਬੋਲ ਰਿਹਾ ਤੇ ਆਪਾਂ ਗੱਲਾਂ ਕੀ ਕਰੀ ਜਾਂਦੇ ਹੈਗੇ ਆ। ਇੱਕ ਦੂਜੇ ਨੂੰ ਤੇਰੀ ਭੈਣ ਨੂੰ ਮੇਰੇ ਕੋਲੇ ਭੇਜ ਦਿਓ, ਕਹਿੰਦਾ ਤੇਰੀ ਭੈਣ ਨੂੰ ਮੇਰੇ ਕੋਲੇ ਭੇਜ ਦਿਆ, ਕੋਈ ਗੱਲਾਂ ਨੇ ਕਰਨ ਵਾਲੀਆਂ? ਲਾਈਵ ਹੋਏ ਆਪਾਂ, ਗੁੱਡ ਮਾਰਨਿੰਗ ਕਰਨ ਵਾਸਤੇ ਹੋਏ ਆਪਾਂ, ਘਰੇਲੂ ਨੁਸਖੇ ਵੀ ਆਪਾਂ ਕੋਈ ਪੁੱਛੋ ਢੰਗ ਦੇ ਪੁੱਛੀ ਹੁੰਦੇ ਆ। ਪਤਾ ਨਹੀਂ ਮਾਵਾਂ ਨੇ ਕਿਹੋ ਜੀ ਅਕਲ ਦਿੱਤੀ ਹੈਗੀ ਹੈ। ਹਾਂਜੀ, ਭਗਵੰਤ ਸਿੰਘ ਜੀ ਚਲੇ ਗਏ ਲਾਈਵ ਚੋਂ। ਬਲਦੇਵ ਸਿੰਘ ਜੀ, ਆ ਸਹੇਲੀਆਂ ਮੇਰੀਆਂ ਕਹਿ ਦਿੰਦੀਆਂ ਦੀਦੀ ਲਾਈਵ ਨਹੀਂ ਹੋਏ, ਜਦੋਂ ਲਾਈਵ ਹੁੰਦੀ ਆ ਉਦੋਂ ਆਉਂਦੀਆਂ ਨਹੀਂ। ਹੁਣ ਜਦੋਂ ਜਾਣ ਦੀ ਤਿਆਰੀ ਹੋ ਗਈ ਇੱਕ ਤਾਂ ਉਦੋਂ ਆਉਣਗੇ, ਪਿੰਡਾਂ ਦਾ ਰਹਿਣ ਸਹਿਣ ਤਾਂ ਪਿੰਡਾਂ ਦਾ ਰਹਿਣ ਸਹਿਣ ਆਈਡੀ ਉਹਨਾਂ ਦੀ। ਰਾਜਵਿੰਦਰ ਕੌਰ, ਬੱਚਿਆਂ ਲਈ ਕੋਈ ਪ੍ਰੋਟੀਨ ਪਾਊਡਰ ਦੱਸੋ ਗਰਮੀਆਂ 'ਚ। ਹੁਣ ਤਾਂ ਵੀਡੀਓ ਪਾ ਕੇ ਹਟਿਆ ਰਾਜਵਿੰਦਰ ਕੌਰ ਆਪਾਂ, ਥੋੜੇ ਜਿਹੇ ਦਿਨ ਹੀ ਹੋਏ ਹੈਗੇ ਆ, ਬੱਚਿਆਂ ਵਾਸਤੇ ਬਣਾਏ ਸੀ ਗਰਮੀ ਤੋਂ ਵੀ ਠੰਡੇ ਦੁੱਧ 'ਚ ਮਿਲਾ ਕੇ ਦਿਆ ਕਰੋ। ਹਰਪ੍ਰੀਤ, ਹਾਏ ਜੀ ਹਾਏ, ਹਾਏ ਬੇਟੇ। ਵਿਨੋਦ ਜੀ ਸ਼ਰਮਾ, ਭੈਣ ਜੀ ਡਾਇਬਟੀਜ਼ ਤੇ ਕੁਝ ਰੋਸ਼ਨੀ ਪਾਓ। ਵੀਰ ਜੀ, ਹੁਣ ਇਸ ਟਾਈਮ ਤਾਂ ਡਾਇਬਟੀਜ਼ ਵਾਸਤੇ ਤੁਸੀਂ ਮਤਲਬ ਕਿ ਆਪਣੇ ਜਾਮਣ ਖਾ ਸਕਦੇ ਹੋ, ਤੇ ਜਦੋਂ ਥੋੜੀ ਜਿਹੀ ਸਰਦੀ ਸਟਾਰਟ ਹੋ ਗਈ ਨਾ, ਤੁਸੀਂ ਸੰਪਰਕ ਦੇ ਵਿੱਚ ਰਹੋ ਆਪਣੇ, ਤੇ ਮੈਂ ਤੁਹਾਨੂੰ ਇੱਕ ਦਵਾਈ ਲਿਖਾਉਂਗੀ, ਤੁਸੀਂ ਉਹ ਘਰੇ ਤਿਆਰ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾ ਤਿਆਰ ਹੋਈ ਤਾਂ ਮੇਰੇ ਤੋਂ ਮੰਗਵਾ ਵੀ ਸਕਦੇ ਹੋ ਤੁਸੀਂ। ਹੁਣ ਗਰਮੀਆਂ ਵਾਲੀ ਆਪਾਂ ਦਵਾਈ ਬਣਾ ਕੇ ਦਿੰਨੇ ਆ, ਤੇ ਤੁਸੀਂ ਜਦੋਂ ਸਰਦੀ ਸਟਾਰਟ ਹੋ ਗਈ ਨਾ, ਉਹ ਤੁਲਸੀ ਤੋਂ ਤਿਆਰ ਹੁੰਦੀ ਹੈਗੀ ਹੈ, ਠੀਕ ਹੈ, ਤੇ ਉਹ ਮੈਂ ਤੁਹਾਨੂੰ ਲਿਖਾ ਦੂੰਗੀ, ਤੁਸੀਂ ਘਰੇ ਵੀ ਬਣਾ ਲਿਓ ਆਪਦੇ, ਕਿਉਂਕਿ ਹੁਣ ਤੁਲਸੀ ਹੈ ਨਹੀਂ ਗੀ, ਸੁੱਕ ਜਾਂਦੀ ਹੈ ਨਾ ਇਹਨਾਂ ਮਹੀਨਿਆਂ 'ਚ, ਹੁਣ ਹਰੀ ਹੋਊਗੀ ਤੇ ਮੈਂ ਤੁਹਾਨੂੰ ਬਣਾਉਣੀ ਸਿਖਾ ਦੂੰਗੀ। ਉਹਦੇ ਵਿੱਚ ਆਪਾਂ ਲੈਣੇ ਹੁੰਦੇ ਆ ਸੌ ਪੱਤਾ ਤੁਲਸੀ, ਸੌ ਨਿੰਮ, ਸੌ ਕਾਲੀ ਮਿਰਚ ਤੇ ਸੌ ਬਦਾਮ ਲੈਣਾ ਹੁੰਦਾ। ਇਹਨਾਂ ਨੂੰ ਚਾਰਾਂ ਨੂੰ ਨਾ ਪੰਜ ਦਿਨ ਤੁਸੀਂ ਉਹਦੇ ਵਿੱਚ ਰਗੜ ਕੇ ਨਾ, ਮਤਲਬ ਲੋਹੇ ਦੇ ਬਰਤਨ ਦੇ ਵਿੱਚ ਚੰਗੀ ਤਰ੍ਹਾਂ ਰਗੜ ਕੇ ਪੂਰਾ, ਮਤਲਬ ਪੰਜ ਦਿਨ ਉਹਨੂੰ ਲੋਹੇ ਦੀ ਭਾਵਨਾ ਦੇਣੀ ਆਪਾਂ, ਤਾਂ ਉਹਨੂੰ ਤੁਸੀਂ ਰਗੜ ਕੇ ਉਹਦਾ ਪੇੜਾ ਜਿਹਾ ਬਣਾ ਲਿਓ ਤੇ ਉਹ ਛੋਟੀ ਜਿਹੀ ਗੋਲੀ ਨਾ ਐਡੀ ਕੁ ਤੋੜ ਕੇ ਕਾਲੇ ਜਿਹੇ ਰੰਗ ਦੀ ਬਣ ਜਾਂਦਾ ਪੇੜਾ ਜਿਹਾ ਉਹ। ਤੇ ਬਦਾਮ ਪਾਉਣੇ ਨੇ ਆਪਾਂ ਗੁਰਵੰਦੀ, ਤੇ ਫਿਰ ਉਹਦਾ ਥੋੜਾ ਜਿਹਾ ਇੱਕ ਐਡਾ ਕੁ ਗੋਲੀ ਜਿਹੀ ਤੋੜ ਕੇ ਨਾ, ਜਿਵੇਂ ਬੇਰ ਦੀ ਹਿੜਕ ਹੁੰਦੀ ਹੈ ਠੀਕ ਜੇ ਬੇਰ ਦੀ, ਤੇ ਉਹਦੇ ਵਿੱਚ ਆਪਾਂ ਤੁਸੀਂ ਨਾ ਇੰਨੀ ਕੁ ਤੋੜ ਕੇ ਤੇ ਸਵੇਰੇ ਸ਼ਾਮ ਤੁਸੀਂ ਪਾਣੀ ਨਾਲ ਲੈ ਸਕਦੇ ਹੋ। ਉਹ ਪਾਣੀ ਨਾਲ ਲੈਣੀ ਸਟਾਰਟ ਕਰ ਦਿਓ ਤੇ ਤੁਸੀਂ ਹਫਤੇ ਦੇ ਵਿੱਚ ਦੋ ਵਾਰੀ ਘਿਓ ਦੀ ਘੁੱਟ ਭਰਨੀ ਹੁੰਦੀ ਹੈ। ਵੈਸੇ ਤਾਂ ਉਹਦੇ ਵਿੱਚ ਗੁਰਵੰਦੀ ਬਦਾਮ ਹੁੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਹੈਗੀ, ਤਾਂ ਫਿਰ ਵੀ ਆਪਾਂ ਕਹਿੰਦੇ ਆ ਵੀ ਕਾਲੀਆਂ ਮਿਰਚਾਂ ਵਗੈਰਾ, ਨਿੰਮ ਵਗੈਰਾ ਪਾਇਆ ਹੁੰਦਾ, ਤਾਂ ਤੁਸੀਂ ਦੋ ਦਿਨ ਘਿਓ ਦੀਆਂ ਘੁੱਟਾਂ ਭਰ ਲਓ। ਇਹਦੇ ਨਾਲ ਕਾਫੀ ਹੱਦ ਤੱਕ ਵੀਰ ਜੀ ਤੁਹਾਨੂੰ ਸ਼ੂਗਰ ਠੀਕ ਹੋ ਜਾਊਗਾ, ਕਾਫੀ ਹੱਦ ਤੱਕ। ਮੈਡਮ ਜੀ ਵਾਲ ਵਾਈਟ ਹੋ ਗਏ। ਹਾਂਜੀ, ਤੇਲ ਬਣਾਉਣਾ ਦੱਸਿਆ ਹੋਇਆ, ਅਗਰ ਤੁਹਾਡੇ ਤੋਂ ਬਣਦਾ ਤਾਂ ਠੀਕ ਹੈ, ਨਹੀਂ ਬਣਦਾ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ, ਆਪਾਂ ਭੇਜਦੇ ਵੀ ਹੈਗੇ ਆ। ਬਹੁਤ ਲੋਕਾਂ ਨੂੰ ਇਹਦੇ ਨਾਲ ਸ਼ੂਗਰ ਵੀਰ ਜੀ ਠੀਕ ਹੁੰਦਾ, ਪੁਰਾਣਾ ਫਾਰਮੂਲਾ ਆਪਣੇ ਕੋਲੇ ਇਹ। ਕਿੰਨੇ ਦਾ ਆਪਣੇ ਕੋਲੇ ਇੰਡੀਆ ਦੇ ਵਿੱਚ ਜਾਂ ਬਾਹਰ ਜੀ? ਬਨੀਤਾ, ਪੱਥਰੀ ਹੈ ਕਿਡਨੀ ਮੇ, ਇਹਦੇ ਵਾਸਤੇ ਬੇਟਾ ਤੁਸੀਂ ਕੋਰਨ ਸਿਲਕ ਟੀ ਪੀਆ ਕਰੋ, ਉਹਦੇ ਨਾਲ ਪਥਰੀ ਨਿਕਲ ਜਾਂਦੀ ਹੈਗੀ। ਬਾਹਰ ਆਸਟ੍ਰੇਲੀਆ, ਆਸਟ੍ਰੇਲੀਆ ਬਾਹਰ ਪੰਦਰਾਂ ਹਜ਼ਾਰ ਦਾ ਪੈ ਜਾਂਦਾ ਜੀ ਲੀਟਰ ਵਿਦ ਕੋਰੀਅਰ, ਕਿਉਂਕਿ ਉਹਦੇ ਵਿੱਚ ਸਾਨੂੰ। ਪੱਗਾ ਸਿੰਘ, ਤੁਹਾਡਾ ਨੰਬਰ ਦੱਸੋ ਕਾਲ ਵਾਸਤੇ। ਬੇਟੇ ਮੇਰਾ ਨੰਬਰ ਹੈਗਾ ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ, ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ। ਉਹਦੇ ਵਿੱਚ ਸਾਨੂੰ ਇਹ ਹੁੰਦਾ, ਸਾਨੂੰ ਸਾਰੀ ਆਪਦੀ ਆਈਡੀ ਦੇਣੀ ਪੈਂਦੀ। ਇੱਕ ਤੁਹਾਨੂੰ ਪਤਾ ਲਿਕੁਇਡ ਜਦੋਂ ਆਪਾਂ ਬਾਹਰ ਭੇਜਦੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਆਪਾਂ ਨੂੰ, ਹਨਾ। ਮੋਹਰ ਵਗੈਰਾ ਲਾ ਕੇ ਬਿੱਲ ਵਗੈਰਾ ਸਾਰਾ ਕੁਝ ਕੱਟ ਕੇ ਨਾਲ ਦੇਈਦਾ ਹੈਗਾ ਉਹਦੇ ਵਿੱਚ, ਅੱਗੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਰਾਜਵਿੰਦਰ ਕੌਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਤੇ ਉਹਦਾ ਖਰਚਾ ਇਸ ਕਰਕੇ ਥੋੜਾ ਕੋਰੀਅਰ ਦਾ ਵੀ ਜ਼ਿਆਦਾ ਪੈ ਜਾਂਦਾ ਹੈਗਾ, ਇਸ ਕਰਕੇ ਪੈਸਾ ਜ਼ਿਆਦਾ ਲੱਗਦਾ ਬਾਹਰ।
ਸਾਰਿਆਂ ਨੇ ਚਾਹ ਪੀ ਲਈ ਉੱਠ ਕੇ ਬਈ? ਚਾਹ ਕਿਹਨੇ ਕਿਹਨੇ ਪੀ ਲਈ ਉੱਠ ਕੇ? ਸਮਝ ਮੇ ਨਹੀਂ ਆਇਆ ਪੱਥਰੀ ਕਾ ਕਿਆ ਬਤਾਏ। ਕੋਰਨ ਸਿਲਕ ਟੀ ਹੁੰਦੀ ਹੈ ਬੇਟਾ, ਮੱਕੀ ਦੀ ਛੱਲੀ ਦੇ ਵਾਲ। ਹੁਣ ਮੱਕੀ ਦੀਆਂ ਛੱਲੀਆਂ ਮਿਲਦੀਆਂ ਨੇ ਤਾਂ ਵਾਲ ਨਹੀਂ ਹੁੰਦੇ ਮੂਹਰੇ, ਉਹਦੀ ਦਾੜੀ ਜਿਹੀ ਲਮਕਦੀ ਹੁੰਦੀ ਹੈ, ਬਸ ਉਹ ਪੱਟ ਕੇ ਇੱਕ ਮੱਕੀ ਦੀ ਤੇ ਤੁਸੀਂ ਉਹਨੂੰ ਪਾਣੀ 'ਚ ਉਬਾਲ ਲਓ। ਇੱਕ ਕੱਪ ਪਾਣੀ ਦੇ ਵਿੱਚ ਉਬਾਲਣਾ ਹੈਗਾ ਉਹ। ਸਵੇਰੇ ਸਵੇਰੇ ਜਿਵੇਂ ਇੱਕ ਕੱਪ ਲਿਆ ਪਾਣੀ ਦਾ, ਉਹਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਉਬਾਲਿਆ, ਉਬਾਲ ਕੇ ਤੇ ਬੇਟਾ ਉਹਨੂੰ ਪੀਣਾ ਸਟਾਰਟ ਕਰ ਦਿਓ। ਕੁਛ ਹੀ ਦਿਨਾਂ ਦੇ ਵਿੱਚ ਤੁਹਾਡੇ ਪਥਰੀ ਖੁਰ ਕੇ ਬਾਹਰ ਆ ਜਾਊਗੀ। ਇੱਕ ਕੱਪ ਸਵੇਰੇ ਪੀ ਲਿਆ ਕਰੋ, ਇੱਕ ਕੱਪ ਦੁਪਹਿਰ ਨੂੰ ਦੋ ਵਜੇ ਪੀ ਲਿਆ ਕਰੋ। ਇਹਦੇ ਨਾਲ ਬਾਥਰੂਮ ਆਉਂਦਾ ਪੂਰਾ ਖੁੱਲ੍ਹ ਕੇ ਤੇ ਨਾਲੇ ਖੁਰ ਖੁਰ ਕੇ ਨਾ ਕਚਰਾ ਬਣ ਕੇ ਤੇ ਉਹ ਤੁਹਾਡੇ ਪਥਰੀ ਬਾਹਰ ਆ ਜਾਊਗੀ। ਬਹੁਤ ਫਰਕ ਪੈਂਦਾ ਹੈਗਾ ਇਹਦੇ ਨਾਲ। ਠੀਕ ਹੈ, ਹੋਰ ਦੱਸੋ। ਪ੍ਰੀਤ ਸਿਸਟਰ ਜੀ, ਹਾਰਟ ਬਰਨ ਹੁੰਦਾ ਹੈ। ਤੁਸੀਂ ਮੇਰੇ ਨਾਲ ਕਾਲ ਤੇ ਗੱਲ ਕਰਿਓ ਬੇਟੇ। ਫੰਗਲ ਕਾ ਕੋਈ ਟ੍ਰੀਟਮੈਂਟ? ਹਾਂਜੀ, ਫੰਗਲ ਦਾ ਟ੍ਰੀਟਮੈਂਟ ਵੀ ਦਿੱਤਾ ਹੈ। ਰਾਜਵਿੰਦਰ ਕੌਰ, ਅਸੀਂ ਪੀ ਰਹੇ ਆ, ਠੀਕ ਆ ਹੁਣ। ਅਮਨਦੀਪ ਕੌਰ, ਹੈਲੋ ਆਂਟੀ ਜੀ। ਹੈਲੋ ਬੇਟਾ, ਹੈਲੋ। ਹੇਅਰ ਫਾਲ ਹੋ ਰਹਾ ਹੈ ਬਹੁਤ ਜ਼ਿਆਦਾ, ਕਿਆ ਕਰਨਾ ਚਾਹੀਏ? ਆਪਾਂ ਤੇਲ ਬਣਾਉਣਾ ਦੱਸਿਆ ਬੇਟਾ, ਬਣਾਓ ਉਵੇਂ ਤੁਸੀਂ, ਬਹੁਤ ਫਰਕ ਪੈਂਦਾ ਉਹਦੇ ਨਾਲ। ਔਲਿਆਂ ਦਾ ਰਸ, ਕਾਲੇ ਤਿਲਾਂ ਦਾ ਤੇਲ ਕੱਢ ਕੇ, ਕਾਲੇ ਤਿਲ ਲੈ ਕੇ, ਕਾਲੇ ਵਧੀਆ ਪਿਓਰ ਕਾਲੇ ਤਿਲ ਲੈ ਕੇ ਤੁਸੀਂ ਤੇਲ ਕਢਾ ਲਿਓ ਉਹਦਾ। ਤੇਲ ਕਢਾ ਕੇ ਉਹਨਾਂ ਦਾ ਆਪਦੇ ਸਾਹਮਣੇ ਅੱਖਾਂ ਦੇ, ਇਹ ਨਹੀਂ ਵੀ ਵਿੱਚ ਦੂਸਰਾ ਮਿਲਿਆ ਹੋਵੇ, ਤੇ ਤੁਸੀਂ ਆਪਣੇ ਔਲਿਆਂ ਦਾ ਰਸ ਲੈ ਲਿਓ। ਔਲਿਆਂ ਦਾ ਰਸ ਕੱਦੂਕਸ ਕਰਕੇ, ਮਿਕਸੀ 'ਚ ਨਹੀਂ ਕਰਨੇ, ਕੱਦੂਕਸ ਕਰਕੇ ਚੰਗੀ ਤਰ੍ਹਾਂ ਤੁਸੀਂ ਉਹਨਾਂ ਨੂੰ ਤੇ ਉਹਨਾਂ ਦਾ ਰਸ ਕੱਢ ਲਿਓ। ਦੋਨੇ ਚੀਜ਼ਾਂ ਇਕੱਠੀਆਂ ਕਰਕੇ ਕੜਾਹੀ ਦੇ ਵਿੱਚ ਪਾ ਲਿਓ, ਲੋਹੇ ਦੀ ਕੜਾਹੀ ਦੇ ਵਿੱਚ। ਲੋਹੇ ਦੀ ਕੜਾਹੀ ਦੇ ਵਿੱਚ ਪਾ ਕੇ ਉਹਨਾਂ ਨੂੰ ਅੱਗ ਤੇ ਰੱਖ ਲਿਓ ਥੋੜ੍ਹੀ ਜਿਹੀ, ਥੋੜ੍ਹੀ ਥੋੜ੍ਹੀ ਅੱਗ ਤੇ ਹੌਲੀ ਹੌਲੀ ਸਿੱਕ ਸਿੱਕ ਕੇ, ਸਿੱਕ ਸਿੱਕ ਕੇ, ਜਦੋਂ ਉਹਦੀ ਭਾਫ ਬਣ ਕੇ ਪਾਣੀ ਦੀ ਉੱਡ ਗਈ ਨਾ ਰਸ ਦੀ, ਇਕੱਲਾ ਤੇਲ ਰਹਿ ਗਿਆ, ਤੇ ਉਹਨੂੰ ਠੰਡਾ ਕਰਕੇ ਬੋਤਲ 'ਚ ਪਾ ਲਓ। ਉਹ ਲਾਉਣਾ ਸਟਾਰਟ ਕਰ ਦਿਓ, ਕਾਫੀ ਹੱਦ ਤੱਕ ਉਹਦੇ ਨਾਲ ਫਰਕ ਪੈਂਦਾ। ਬਹੁਤ ਜ਼ਿਆਦਾ ਛੇਤੀ ਕੰਟਰੋਲ ਹੁੰਦੇ ਆ, ਚਮਕਦੇ ਵੀ ਆ, ਸ਼ਾਈਨਿੰਗ ਵੀ ਆਉਂਦੀ ਆ। ਮੈਂ ਸਾਰਾ ਕੁਝ ਦੇ ਰੱਖਿਆ ਹੈਗਾ ਇਹਦੇ ਵਿੱਚ ਆਪਣੇ ਇੰਸਟਾਗ੍ਰਾਮ ਦੇ ਵਿੱਚ। ਐਟ the rate Amrit global ਛਿਆਸੀ ਮੇਰੀ ਇੰਸਟਾਗ੍ਰਾਮ ਆਈਡੀ ਹੈ ਜੀ, ਐਟ the rate Amrit global ਛਿਆਸੀ।
ਉਹਦੇ ਤੇ ਸਾਰਾ ਕੁਝ ਦਿੱਤਾ ਹੋਇਆ ਮੈਂ। ਤੁਸੀਂ ਉਸ ਤੇ ਜਾ ਕੇ ਉਹਦੇ ਤੇ ਪਿੰਨ ਕੀਤੀ ਹੋਈ ਹੈ ਆਪਣੀ ਵੀਡੀਓ ਉਹ ਵਾਲਾਂ ਵਾਸਤੇ, ਤੇ ਤੁਸੀਂ ਉਹ ਸੁਣੋ ਜਾ ਕੇ ਤੇ ਉਸ ਤਰ੍ਹਾਂ ਬਣਾਓ। ਅਗਰ ਨਾ ਬਣਿਆ ਤਾਂ ਤੁਸੀਂ ਮੰਗਵਾ ਲਿਓ, ਠੀਕ ਹੈ। ਪੰਜਾਬ, ਹਰਿਆਣਾ, ਰਾਜਸਥਾਨ ਆਪਣੇ ਤਿੰਨ ਹਜ਼ਾਰ ਦਾ ਲੀਟਰ। ਰੀਮਾ ਪਾਗਲ ਜੀ ਕੁੜੇ, ਪਾਗਲ ਕਿਉਂ ਹੋ ਗਈ ਰੀਮਾ ਤੂੰ? ਰੀਮਾ ਕਿਉਂ ਪਾਗਲ ਹੋ ਗਈ ਅੱਜ? ਰੀਮਾ ਵਿਚਾਰੀ ਪਾਗਲ ਹੋ ਗਈ ਅੱਜ। ਰਾਜਪੂਤ ਬਾਲ ਝੜਨੇ ਕੋ, ਇਹਦੇ ਚ ਸਾਰੇ ਉਹ ਹੈ ਬੇਟਾ, ਸਾਰੇ ਇਲਾਜ ਹੈ ਇਹਦੇ ਵਿੱਚ। ਆਪਾਂ ਜਿਹੜਾ ਤੇਲ ਬਣਾਉਣਾ ਦੱਸਿਆ ਹੋਇਆ ਨਾ, ਇਹਦੇ ਵਿੱਚ ਸਾਰੇ ਇਲਾਜ ਹੈ। ਪੁਰਾਣਾ ਟੋਟਕਾ ਇਹ ਬਹੁਤ ਵਧੀਆ, ਪਹਿਲਾਂ ਬਜ਼ੁਰਗ ਅਪਣਾਉਂਦੇ ਸੀ ਇਹਨਾਂ ਚੀਜ਼ਾਂ ਨੂੰ। ਸਾਡੇ ਕੋਲੇ ਸਾਡੇ ਦਵਾਖਾਨੇ 'ਚ ਤਿਆਰ ਹੁੰਦਾ ਹੈ ਇਹ, ਕੋਈ ਉਹ ਨਹੀਂਗਾ ਜ਼ਿਆਦਾ ਔਖਾ ਨਹੀਂ। ਹੇਅਰ ਫਾਲ ਹੁੰਦੇ ਹੋਣ, ਮਤਲਬ ਝੜਦੇ ਹੋਣ, ਵਾਈਟ ਹੁੰਦੇ ਹੋਣ, ਸਿਲਕੀ ਨਾ ਹੋਣ, ਸਟ੍ਰੈਸ ਸਟ੍ਰੈਸ ਰਹਿੰਦਾ ਹੋਵੇ। ਆਪਣੀ ਡਿਗਰੀ ਦਿਖਾਓ ਪਹਿਲਾਂ। ਆ ਜਾ ਤੂੰ, ਤੈਨੂੰ ਇੱਥੇ ਡਿਗਰੀ ਦਿਖਾਊ ਮੇਰੇ ਕੋਲੇ ਤਾਂ। ਨਾਲੇ ਤੈਨੂੰ ਲੌਂਗ ਲੈਚੀਆਂ ਵਾਲੀ ਚਾਹ ਪਿਆਉਂ ਵਧੀਆ, ਨਾਲ ਬਿਸਕੁਟ ਹੋਰ ਖਵਾਉਂ ਘਰ ਦੇ ਦੇਸੀ ਘਿਓ ਦੇ ਕੱਢੇ। ਆ ਕੇ ਜਾਈ ਮੇਰੇ ਕੋਲੇ, ਡਿਲੀਟ ਨਾ ਕਰ ਮੈਸੇਜ। ਬੜੀ ਸਿਆਣੀ ਹੈ ਰੀਮਾ। ਰੀਮਾ ਨੇ ਵੀ ਕਿਸੇ ਚੰਗੀ ਮਾਂ ਦਾ ਦੁੱਧ ਚੁੰਘਿਆ ਹੋਇਆ ਹੈ, ਜਿਹੜੀ ਮੈਸੇਜ ਕਰਦੀ ਹੈ ਵਧੀਆ ਵਧੀਆ। ਜਿਹੜੇ ਇਹਦੇ ਵਿੱਚ ਮੈਸੇਜ ਕਰਦੇ ਨੇ ਨਾ, ਉਹਨਾਂ ਨੇ ਦੁੱਧ ਹੀ ਉਹੋ ਜਿਹੇ ਚੁੰਘੇ ਹੁੰਦੇ ਜੀ, ਇਹਨਾਂ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਆਪਾਂ ਅੱਛੇ ਨੇਚਰ ਵਾਲੇ ਮਾਂ-ਬਾਪ ਦੇ ਜੰਮੇ ਜਾਏ ਹੋਵਾਂਗੇ ਤਾਂ ਆਪਾਂ ਮੈਸੇਜ ਵੀ ਵਧੀਆ ਕਰਾਂਗੇ, ਤੇ ਜਿਨ੍ਹਾਂ ਦਾ ਵਿਚਾਰਿਆਂ ਦਾ ਹਾਲ ਹੀ ਪਿੱਛੇ ਹੋਣਾ ਤੇ ਫਿਰ ਉਹਨਾਂ ਨੇ ਮੈਸੇਜ ਤਾਂ ਉਹੋ ਜਿਹੇ ਕਰਨੇ ਆ। ਇਹਨਾਂ ਦੇ ਇਹਨਾਂ ਦਾ ਕੋਈ ਕਸੂਰ ਨਹੀਂ ਵਿਚਾਰਿਆਂ ਦਾ। ਜੇ ਆਪਾਂ ਅੱਜ ਇਹਨਾਂ ਨੂੰ ਲਾਂਭਾ ਦੇਈਏ ਨਾ, ਤੇ ਇਹਨਾਂ ਦਾ ਕੋਈ ਕਸੂਰ ਨਹੀਂ, ਇਹ ਉਹ ਕੀੜੇ ਹੀ ਇਹੋ ਜਿਹੇ ਹੁੰਦੇ ਨੇ ਇਹ। ਇਹਨਾਂ ਦੇ ਵੱਸ ਦੀ ਗੱਲ ਨਹੀਂ, ਇਹਨਾਂ ਨੂੰ ਨਾ ਉਮਰ ਦਾ ਤਕਾਜ਼ਾ, ਨਾ ਇਹਨਾਂ ਨੂੰ ਵੱਡੇ ਛੋਟੇ ਦੀ ਸ਼ਰਮ, ਕਿਉਂਕਿ ਇਹਨਾਂ ਦੇ ਮਾਂ-ਬਾਪ ਨੇ ਉਹ ਜਿਹਾ ਕੁਛ ਕੀਤਾ ਹੁੰਦਾ, ਫਿਰ ਇਹ ਵਿਚਾਰੇ ਉਹੋ ਜਿਹੇ ਹੋਣ। ਆਪਣੇ ਹੋ ਗਏ ਜੀ ਸੱਤ ਅਠਵੰਜਾ ਤੇ ਆਪਣਾ ਹੋ ਗਿਆ ਕਾਲ ਦਾ ਟਾਈਮ, ਤੇ ਆਪਾਂ ਹੁਣ ਲੱਗਾਂਗੇ ਲਾਈਵ ਕੱਟਣ। ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਜੋ ਜੋ ਆਪਣੇ ਲਾਈਵ ਦੇ ਵਿੱਚ ਆਏ ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਨਾਲ ਕੀਤੀਆਂ ਮਿੱਠੀਆਂ ਮਿੱਠੀਆਂ ਗੱਲਾਂ ਤੇ ਵਧੀਆ ਵਧੀਆ ਕੀਤੇ ਕਮੈਂਟ, ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਜੀ। ਤੇ ਆਪਾਂ ਹੁਣ ਮਿਲਦੇ ਆਂ ਕੱਲ ਫੇਰ, ਹਨਾ। ਸੱਤ ਵੱਜ ਕੇ ਤੇ ਅਠਵੰਜਾ ਮਿੰਟ ਹੋ ਗਏ।
ਓਕੇ ਜੀ। ਤੇ ਜਿਨ੍ਹਾਂ ਨੇ ਆਪਣੇ YouTube ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰਕੇ ਰੱਖੋ। ਬਲਦੇਵ ਸਿੰਘ ਜੀ, ਗਏ ਤੁਸੀਂ ਕਿ ਬੈਠੇ ਹੋ? ਹਰਿੰਦਰਪਾਲ ਸਿੰਘ, ਸਤਿ ਸ਼੍ਰੀ ਅਕਾਲ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ। ਅਮਨ ਸੰਧਾ, ਜਸਪਿੰਦਰ ਕੌਰ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਲਦੇਵ ਸਿੰਘ ਜੀ ਗੁਰਾਇਆ ਬੈਠੇ ਆ ਜੀ, ਓਕੇ ਓਕੇ। ਅੱਜ ਕਈਆਂ ਨੇ ਦਿਮਾਗ ਦਿਖਾਇਆ ਬਲਦੇਵ ਸਿੰਘ ਜੀ ਆਪਦਾ, ਕਈਆਂ ਨੇ ਆਪਦੇ ਮਾਂ ਪਿਓ ਦੀ ਦਿਖਾਈ ਹੈ ਨਸਲ ਵੀ ਸਾਡੇ ਦੀ ਕਿਹੋ ਜੀ ਆ ਨਾ। ਤੁਸੀਂ ਵੀ ਸੁਣੇ ਦੇਖੇ ਹੋਣੇ ਕਮੈਂਟ। ਚਲੋ ਠੀਕ ਹੈ ਜੀ, ਓਕੇ ਬਾਏ ਬਲਦੇਵ ਸਿੰਘ ਜੀ, ਬਾਏ।